ਇਸ ਵੇਲੇ ਅਸੀਂ ਉਸ ਥਾਂ ਦੇ ਉੱਪਰ ਮੌਜੂਦ ਆ ਜਿੱਥੇ ਚੰਡੀਗੜ੍ਹ ਦੇ ਵਿੱਚ ਗੋਲੀਆਂ ਮਾਰ ਕੇ ਇੰਦਰਜੀਤ ਪੈਰੀ ਨਾਮਕ ਨੌਜਵਾਨ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਚੰਡੀਗੜ੍ਹ ਦੇ ਸੈਕਟਰ 26 ਦੀ ਟਿੰਬਰ ਮਾਰਕੀਟ ਦੇ ਵਿੱਚ ਬੀਤੀ ਸ਼ਾਮ ਵਾਪਰੀ ਇਸ ਹੋਲਨਾਕ ਵਾਰਦਾਤ ਨੇ ਪੂਰੇ ਚੰਡੀਗੜ੍ਹ ਨੂੰ ਦਹਿਲਾ ਕੇ ਰੱਖ ਦਿੱਤਾ ਹੈ, ਜਿੱਥੇ ਕਿ ਲਾਰੈਂਸ ਦੇ ਕਰੀਬੀ ਸਾਥੀ ਇੰਦਰਜੀਤ ਪੈਰੀ ਦੀ ਹੱਤਿਆ ਕੀਤੀ ਗਈ ਹੈ। ਜਾਣਕਾਰੀ ਹੁਣ ਇਸ ਮਾਮਲੇ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਵੱਡੀ ਸਾਜ਼ਿਸ਼ ਦੇ ਪਿੱਛੇ ਲਾਰੈਂਸ ਦਾ ਹੀ ਹੱਥ ਹੈ, ਜਿਸ ਨੇ ਆਪਣੇ ਕਰੀਬੀ ਦੋਸਤ ਨੂੰ ਇਸ ਕਦਰ ਪੂਰੀ ਸਾਜ਼ਿਸ਼ ਦੇ ਤਹਿਤ ਰਸਤੇ ਦੇ ਵਿੱਚੋਂ ਹਟਾ ਦਿੱਤਾ ਹੈ। ਤੇ ਉਸ ਦਾ ਇਹ ਵੱਡਾ ਇਲਜ਼ਾਮ ਜੋ ਮੀਡੀਆ ਰਿਪੋਰਟਾਂ ਦੇ ਵਿੱਚ ਆ ਰਿਹਾ ਕਿ ਉਹ ਉਸ ਦੇ ਦੁਸ਼ਮਣ ਗੋਲਡੀ ਬਰਾੜ ਦੇ ਲਈ ਕੰਮ ਕਰਦਾ ਸੀ ਅਤੇ ਇੱਥੋਂ ਦੇ ਜਿਹੜੇ ਕਿ ਬਾਰ ਅਤੇ ਰੈਸਟੋਰੈਂਟਾਂ ਦੇ ਵਿੱਚੋਂ ਫਿਰੌਤੀ ਇਕੱਠੀ ਕਰਕੇ ਉਹ ਪੈਸੇ ਜਿਹੜਾ ਕਿ ਗੋਲਡੀ ਬਰਾੜ ਨੂੰ ਦਿੰਦਾ ਸੀ। ਇਸ ਤਰ੍ਹਾਂ ਦੇ ਇਲਜ਼ਾਮ ਹੁਣ ਇਸ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ ਤੇ ਨਵੀਂ ਜਿਹੜੀ ਕਿ ਹੁਣ ਇਸ ਮਾਮਲੇ ਦੇ ਵਿੱਚ CCTV footage ਸਾਹਮਣੇ ਆਈ ਹੈ, ਉਹ ਇਸੇ ਥਾਂ ਦੀ ਉੱਪਰ ਹੀ ਜਿਹੜੀ ਕਿ ਦੇਖੀ ਜਾ ਸਕਦੀ ਹੈ। ਇੰਦਰਜੀਤ ਪੈਰੀ ਜੋ ਕਿ ਕੀਆ ਕਾਰ ਦੇ ਵਿੱਚ ਸਵਾਰ ਹੁੰਦਾ ਹੈ ਅਤੇ ਇਸੇ ਦੌਰਾਨ ਜਿਹੜਾ ਕਿ ਕਰੇਟਾ ਕਾਰ ਜਿਹੜੀ ਆਉਂਦੀ ਹੈਗੀ ਆ, ਉਹ ਓਵਰਟੇਕ ਕਰਕੇ ਤਾਬੜਤੋੜ ਜਿਹੜੀ ਕਿ ਗੋਲੀਆਂ ਚਲਾਉਣੀਆਂ ਸ਼ੁਰੂ ਕਰਦੇ ਨੇ। ਜੋ ਕਾਰ ਦੇ ਵਿੱਚ ਸਵਾਰ ਤਿੰਨ ਤੋਂ ਚਾਰ ਬਦਮਾਸ਼ ਦੱਸੇ ਜਾ ਰਹੇ ਨੇ। ਇਹ ਦੇਖੋ, ਉਸੇ ਘਟਨਾ ਦੇ ਉੱਪਰ ਜਿਹੜਾ ਕੀ ਹੈਗਾ ਆ, ਜੋ ਗੱਡੀ ਦਾ ਕੰਚ ਜਿਹੜਾ ਕੀ ਆ ਉਹ ਖਿਲਰਿਆ ਹੋਇਆ ਤੇ ਕੁਝ ਜਿਹੜੇ ਕਿ ਨਿਸ਼ਾਨ ਤੁਹਾਨੂੰ ਇੱਥੇ ਲੱਗੇ ਹੋਏ ਜ਼ਰੂਰ ਨਜ਼ਰ ਆਉਂਦੇ ਹੋਣੇ ਆ। ਇਹ ਉਹੀ ਥਾਂ ਹੈ ਜਿੱਥੇ ਕਿ ਇਸ ਪਾਸੋਂ ਤੋਂ ਇੰਦਰਪ੍ਰੀਤ ਪੈਰੀ ਦੀ ਜਿਹੜੀ ਕਿ ਕਾਰ ਆਉਂਦੀ ਹੈ ਅਤੇ ਇਸੇ ਥਾਂ ਦੇ ਉੱਪਰ ਆ ਕੇ ਉਸ ਨੂੰ ਕਰੇਟਾ ਕਾਰ ਜਿਹੜੀ ਕਿ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ ਅਤੇ ਮੂਹਰੇ ਆ ਕੇ ਕਾਰ ਲਗਾ ਦਿੱਤੀ ਜਾਂਦੀ ਹੈ ਤੇ ਇੱਥੇ ਹੀ ਲਗਾਤਾਰ 8 ਤੋਂ 9 ਫਾਇਰ ਕੀਤੇ ਗਏ ਨੇ। ਇਹ ਜਿਹੜੇ ਕਿ ਬੀਤੀ ਸ਼ਾਮ ਜਿਹੜਾ ਕੀ ਹੈਗਾ ਵਾਪਰੀ ਵਾਰਦਾਤ ਤੋਂ ਬਾਅਦ ਫੋਰੈਂਸਿਕ ਟੀਮ ਦੇ ਵੱਲੋਂ ਹਰੇਕ ਐਂਗਲ ਤੋਂ ਹੁਣ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇਸ ਹੌਲਨਾਕ ਵਾਰਦਾਤ ਤੋਂ ਬਾਅਦ ਜਿਹੜਾ ਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਗੱਡੀ ਦੇ ਵਿੱਚ ਜਿਹੜੇ ਕਿ ਬਦਮਾਸ਼ ਆਏ ਸਨ, ਕਰੇਟਾ ਕਾਰ ਦੇ ਵਿੱਚ ਸਵਾਰ ਹੋ ਕੇ ਬਦਮਾਸ਼ ਆਏ ਸਨ, ਉਹਨਾਂ ਦੇ ਵਿੱਚੋਂ ਦੋ ਤਾਂ ਬਾਹਰ ਨਿਕਲ ਕੇ ਫਾਇਰ ਕਰ ਰਹੇ ਨੇ ਤੇ ਇੱਕ ਜਿਹੜਾ ਕਿ ਨੌਜਵਾਨ ਉਸ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ, ਉਹ ਬਕਾਇਦਾ ਇਸ ਪੂਰੀ ਵਾਰਦਾਤ ਦੀ ਵੀਡੀਓ ਕਾਲ ਕਰਦਾ ਹੈ ਅਮਰੀਕਾ ਦੇ ਵਿੱਚ ਬੈਠੇ ਹੋਏ ਗੈਂਗਸਟਰਾਂ ਨੂੰ ਅਤੇ ਪੂਰਾ ਲਾਈਵ ਟੈਲੀਕਾਸਟ ਜਿਹੜਾ ਕਿ ਇੱਥੇ ਦਿਖਾਇਆ ਜਾਂਦਾ, ਜੋ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਸੇ ਦੌਰਾਨ ਜਿਹੜਾ ਕਿ ਹੁਣ ਗੋਲਡੀ ਬਰਾੜ ਦੀ ਇੱਕ ਕਥਿਤ ਆਡੀਓ, ਹਾਲਾਂਕਿ ਹਮਦਰਦ ਮੀਡੀਆ ਇਸ ਦੀ ਪੁਸ਼ਟੀ ਨਹੀਂ ਕਰਦਾ, ਉਸ ਦੇ ਵਿੱਚ ਇਹ ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਦੇ ਉੱਪਰ ਵੱਡੇ ਸੰਗੀਨ ਆਰੋਪ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਜਿਸ ਦੇ ਨਾਲ ਲਾਰੈਂਸ ਦੀ ਦੋਸਤੀ ਸੀ, ਲਾਰੈਂਸ ਜਿਸ ਦਾ ਬੇਹੱਦ ਕਰੀਬੀ ਸੀ ਪੈਰੀ ਦਾ, ਜਿਸ ਦੇ ਘਰ ਦੇ ਵਿੱਚ ਉਸ ਦੇ ਮਾਂ ਦੀਆਂ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਧੀਆਂ, ਉਸੇ ਦੇ ਨਾਲ ਦਗਾ ਕਮਾ ਗਿਆ ਲਾਰੈਂਸ ਬਿਸ਼ਨੋਈ। ਇਹ ਗੋਲਡੀ ਬਰਾੜ ਦੇ ਵੱਲੋਂ ਕਥਿਤ ਜਿਹੜੀ ਕਿ ਆਡੀਓ ਹੈਗੀ ਆ, ਉਹ ਜੋ ਹੁਣ ਵਾਇਰਲ ਹੋ ਰਹੀ ਹੈ, ਜਿਸ ਦੀ ਮੀਡੀਆ, ਹਮਦਰਦ ਮੀਡੀਆ ਪੁਸ਼ਟੀ ਨਹੀਂ ਕਰਦਾ, ਪਰ ਉਹ ਆਰੋਪ ਲਗਾ ਰਿਹਾ ਕਿ ਲਾਰੈਂਸ ਨੇ ਹੀ ਆਪਣਾ ਕਰੀਬੀ ਦੋਸਤ ਇੰਦਰਜੀਤ ਪੈਰੀ ਨੂੰ ਮਰਵਾਇਆ, ਦਗਾ ਕਮਾਇਆ। ਅਤੇ ਇਸ ਤੋਂ ਬਾਅਦ ਜਿਹੜੀ ਕਿ ਘਟਨਾਕ੍ਰਮ ਤੋਂ ਬਾਅਦ ਹੁਣ ਜਿਹੜੀ ਕਿ ਪੁਲਿਸ, ਭਾਵੇਂ ਉਹ ਚੰਡੀਗੜ੍ਹ ਪੁਲਿਸ ਹੈ, ਪੰਚਕੂਲਾ ਦੀ ਜਿਹੜੀ ਕਿ ਪੁਲਿਸ ਹੈਗੀ ਹੈ, ਹਰ ਇੱਕ ਪਹਿਲੂ ਤੋਂ ਮਾਮਲੇ ਦੀ ਤਫਤੀਸ਼ ਜਿਹੜੀ ਕਿ ਉਹ ਕਰ ਰਹੀ ਹੈਗੀ ਹੈ। ਸੋ ਜਾਣਕਾਰੀ ਮਿਲੀ ਹੈ ਕਿ ਇੰਦਰਜੀਤ ਪੈਰੀ, ਜਿਸ ਦਾ ਜਿਹੜਾ ਕਿ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ, ਸਵਾ ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ ਅਤੇ ਉਸ ਦੀ ਹੱਤਿਆ ਕੀਤੀ ਗਈ ਹੈ। ਉਸ ਦੇ ਪਿਤਾ ਜਿਹੜੇ ਹੈਗੇ ਨੇ ਪੈਰੀ ਦੇ, ਉਹ ਵੀ ਪੰਜਾਬ ਦੇ ਪੁਲਿਸ ਦੇ ਵਿੱਚ ਇੰਸਪੈਕਟਰ ਰਹਿ ਚੁੱਕੇ ਨੇ ਅਤੇ ਬਕਾਇਦਾ ਜਿਹੜੀਆਂ ਨੇ ਇੰਦਰਜੀਤ ਪੈਰੀ ਦੀਆਂ ਗੋਲਡੀ ਅਤੇ ਲਾਰੈਂਸ ਦੇ ਨਾਲ ਬਕਾਇਦਾ ਜਿਹੜੀ ਕਿ ਕੁਝ ਫੋਟੋਗ੍ਰਾਫਸ ਵੀ ਇਨ੍ਹੀਂ ਦਿਨੀਂ ਕਾਫੀ ਸੁਰਖੀਆਂ ਦੇ ਵਿੱਚ ਆ ਰਹੀਆਂ ਹੈਗੀਆਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਇੰਦਰਪ੍ਰੀਤ ਉਰਫ ਪੈਰੀ ਜਿਹੜਾ ਕਿ ਹੈਗਾ ਆ ਉਹ ਲਾਰੈਂਸ ਦੇ ਨਾਲ ਨਜ਼ਰ ਆ ਰਿਹਾ। ਇਹ ਜਿਹੜੀਆਂ ਕਿ ਤਸਵੀਰਾਂ ਨੇ ਉਹ ਕਾਲਜ ਟਾਈਮ ਦੇ ਦੱਸੀਆਂ ਜਾ ਰਹੀਆਂ, ਜਦੋਂ ਸਾਲ ਮੇਬੀ 10-11 ਦਾ ਇਹ ਵਾਕਿਆ ਹੋਣਾ, ਜਦੋਂ ਲਾਰੈਂਸ ਅਤੇ ਇੰਦਰਪ੍ਰੀਤ ਪੈਰੀ ਦੋਵੇਂ ਇਕੱਠੇ ਚੰਡੀਗੜ੍ਹ ਦੇ ਡੀਏਵੀ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਨੇ ਤਾਂ ਉਸੇ ਦੌਰਾਨ ਉਹਨਾਂ ਦੀ ਦੋਸਤੀ ਹੁੰਦੀ ਹੈ ਤੇ ਉਸ ਸਮੇਂ ਗੋਲਡੀ ਅਤੇ ਲਾਰੈਂਸ ਇਕੱਠੇ ਹੁੰਦੇ ਸਨ, ਇਕੱਠੇ ਕੰਮ ਕਰ ਰਹੇ ਹੁੰਦੇ, ਪਰ ਕੁਝ ਕਾਰਨਾਂ ਦੇ ਕਰਕੇ ਦੋਵਾਂ ਦੇ ਵਿੱਚ ਫੁੱਟ ਪੈ ਜਾਂਦੀ ਹੈ। ਦੋਵੇਂ ਜਿਹੜੇ ਕੀ ਹੈਗੇ ਨੇ ਉਹ ਅਲੱਗ ਹੋ ਜਾਂਦੇ ਨੇ, ਜਿਸ ਤੋਂ ਬਾਅਦ ਗੋਲਡੀ ਆਪਣਾ ਅਲੱਗ ਗੈਂਗ ਚਲਾਉਂਦਾ ਤੇ ਲਾਰੈਂਸ ਆਪਣੀ ਅਲੱਗ ਜਿਹੜੀ ਕਿ ਉਹ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ ਹੁੰਦਾ। ਇਸੇ ਵਿਚਾਲੇ ਜਿਹੜਾ ਕਿ ਇਹ ਸੂਹ ਮਿਲ ਜਾਂਦੀ ਹੈ ਕਿ ਜਿਹੜਾ ਕਿ ਇੰਦਰਪ੍ਰੀਤ ਪੈਰੀ ਹੈ ਉਹ ਗੋਲਡੀ ਦੇ ਦੁਸ਼ਮਣ, ਯਾਨੀ ਕਿ ਲਾਰੈਂਸ ਦੇ ਦੁਸ਼ਮਣ ਗੋਲਡੀ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਤੇ ਇੱਥੇ ਚੰਡੀਗੜ੍ਹ ਹੋ ਗਿਆ ਜਾਂ ਫਿਰ ਪੰਚਕੂਲਾ ਹੋ ਗਿਆ, ਆਸ-ਪਾਸ ਦੇ ਏਰੀਆ ਦੇ ਵਿੱਚ ਜੋ ਵੀ ਰਿਕਵਰੀ ਆ ਉਹ ਕਰਕੇ ਗੋਲਡੀ ਨੂੰ ਦਿੰਦਾ, ਜਿਸ ਤੋਂ ਬਾਅਦ ਹੁਣ ਇਹ ਸਾਜ਼ਿਸ਼ ਰਚੀ ਗਈ। ਬਕਾਇਦਾ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਲਾਰੈਂਸ ਦੇ ਵੱਲੋਂ ਹੀ ਇੰਦਰਪ੍ਰੀਤ ਪੈਰੀ ਨੂੰ ਇਹ ਕਾਲ ਕੀਤੀ ਜਾਂਦੀ ਹੈ, ਇੱਕ ਫੋਨ ਕਾਲ ਆਉਂਦੀ ਹੈ ਕਿ ਇੰਦਰ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ, ਤੂੰ 26 ਦੀ ਮਾਰਕੀਟ ਦੇ ਵਿੱਚ ਆ ਜਾ। ਅਤੇ ਇਸੇ ਦੌਰਾਨ ਜਿਹੜਾ ਕੀ ਹੈ ਇਹ ਵੀ ਗੱਲ ਦਾ ਜ਼ਿਕਰ ਕੀਤਾ ਜਾਂਦਾ ਕਿ ਇੱਥੇ ਤੇਰੇ ਮੋਬਾਈਲ ਦੇ ਉੱਪਰ ਫੋਨ ਕਾਲ ਦੇ ਉੱਪਰ ਗੱਲਬਾਤ ਕਰਨਾ ਠੀਕ ਨਹੀਂ ਹੋਵੇਗਾ, ਉੱਥੇ ਤੈਨੂੰ ਕੋਈ ਹੋਰ ਬੰਦਾ ਮਿਲੇਗਾ ਜਿਸ ਦੇ ਜ਼ਰੀਏ ਆਪਾਂ ਜਿਹੜੀ ਕਿ ਅੱਗੇ ਗੱਲਬਾਤ ਕਰ ਸਕਦੇ ਹਾਂ। ਤੇ ਉਸ ਨੂੰ ਨਵੇਂ ਵਿਆਹ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ ਪੈਰੀ ਨੂੰ। ਲਾਰੈਂਸ ਦੇ ਫੋਨ ਤੋਂ ਬਾਅਦ ਜਿਹੜਾ ਕੀ ਹੈਗਾ ਆ ਇੰਦਰਪ੍ਰੀਤ ਪੈਰੀ ਆਪਣੀ ਕੀਆ ਗੱਡੀ ਦੇ ਵਿੱਚ ਸਵਾਰ ਹੋ ਕੇ ਇਸੇ ਥਾਂ ਦੇ ਉੱਪਰ ਆਉਂਦਾ ਹੈ, ਜਿੱਥੇ ਕਿ ਇੱਕ ਵਿਅਕਤੀ ਮਿਲਦਾ ਹੈ ਉਸ ਨੂੰ, ਉਸ ਦੀ ਗੱਡੀ ਦੇ ਵਿੱਚ ਆ ਕੇ ਬੈਠਦਾ। ਜੋ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਪੁਲਿਸ ਦੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿਸ ਸ਼ਖਸ ਨੂੰ ਇੰਦਰਪ੍ਰੀਤ ਪੈਰੀ ਇੱਥੇ ਮਿਲਣ ਦੇ ਲਈ ਆਉਂਦਾ ਹੈ, ਉਹ ਸ਼ਖਸ ਉਸ ਦੀ ਗੱਡੀ ਦੇ ਵਿੱਚ ਬੈਠਦਾ। ਤੇ ਹੁਣ ਜਿਹੜੀ ਕਿ ਮੀਡੀਆ ਦੇ ਵਿੱਚ ਚਰਚਾਵਾਂ ਨੇ ਕਿ ਗੱਡੀ ਦੇ ਵਿੱਚ ਜੋ ਇੰਦਰਪ੍ਰੀਤ ਪੈਰੀ ਦੇ ਨਾਲ ਦੀ ਸੀਟ ਦੇ ਉੱਪਰ ਬੈਠਾ ਹੋਇਆ ਸ਼ਖਸ ਸੀ, ਪਹਿਲਾਂ ਉਸ ਦੇ ਵੱਲੋਂ ਇੰਦਰਪ੍ਰੀਤ ਦੇ ਉੱਪਰ ਫਾਇਰ ਕੀਤੇ ਗਏ, ਇੱਕ ਨਹੀਂ, ਦੋ ਨਹੀਂ, ਕਈ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਜਿਹੜਾ ਕਿ ਅੱਧ ਮਰਿਆ ਹੋ ਜਾਂਦਾ ਪੈਰੀ ਅਤੇ ਉੱਥੇ ਬੇਸੁੱਧ ਹੋ ਜਾਂਦਾ, ਜਿਹਦੇ ਵਿੱਚ ਕੋਈ ਉਸ ਦੀ ਕਸਰ ਨਾ ਰਹਿ ਜਾਵੇ ਮੌਤ ਦੇ ਘਾਟ ਉਸ ਨੂੰ ਉਤਾਰਨ ਦੇ ਵਿੱਚ। ਜਿਸ ਤੋਂ ਬਾਅਦ ਕਰੇਟਾ ਗੱਡੀ ਜਿਹੜੀ ਕਿ ਉਸ ਗੱਡੀ ਨੂੰ ਓਵਰਟੇਕ ਕਰਦੀ ਹੈ, ਉਸ ਦੇ ਵਿੱਚੋਂ ਵੀ ਬਾਹਰ ਜਿਹੜੇ ਕਿ ਨੌਜਵਾਨ ਨਿਕਲਦੇ ਹੈਗੇ ਨੇ, ਬਦਮਾਸ਼ ਨਿਕਲਦੇ ਨੇ, ਉਹ ਵੀ ਆਪਣੇ ਮਨ ਦੀ ਭੜਾਸ ਕੱਢਦੇ ਨੇ, ਗੋਲੀਆਂ ਚਲਾਉਂਦੇ ਨੇ ਅਤੇ ਇਸੇ ਦੌਰਾਨ 8 ਤੋਂ 9 ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਬਹੁਤ ਜਿਹੜੀਆਂ ਕਿ ਗੰਭੀਰ ਜ਼ਖਮੀ ਹੋ ਜਾਂਦਾ ਇੰਦਰਪ੍ਰੀਤ ਪੈਰੀ ਅਤੇ ਦੱਸਿਆ ਜਾ ਰਿਹਾ ਕਿ 6 ਤੋਂ 7 ਗੋਲੀਆਂ ਉਸਦੇ ਲੱਗੀਆਂ ਨੇ, ਦਿਲ ਦੇ ਵਿੱਚ ਵੀ ਇੱਕ ਗੋਲੀ ਲੱਗੀ ਹੈ, ਜਿਸ ਕਰਕੇ ਗੰਭੀਰ ਜ਼ਖਮੀ ਜਿਹੜਾ ਕਿ ਉਹ ਹੋ ਜਾਂਦਾ ਹੈ ਤੇ ਤੁਰੰਤ ਉਸ ਨੂੰ ਪੀਜੀਆਈ ਲਿਜਾਇਆ ਗਿਆ ਇੰਦਰਪ੍ਰੀਤ ਪੈਰੀ ਨੂੰ, ਜਿੱਥੇ ਕਿ ਆਖਰਕਾਰ ਉਸਨੇ ਦਮ ਤੋੜ ਦਿੱਤਾ। ਸੋ 9 mm ਪਿਸਤੌਲ ਦਾ ਜਿਹੜਾ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਸਤੇਮਾਲ ਕੀਤਾ ਗਿਆ। ਇਹ ਉਹ ਪਿਸਤੌਲ ਹੈ ਜੋ ਜ਼ਿਆਦਾਤਰ ਜਿਹੜੇ ਕੀ ਹੈ ਪਾਕਿਸਤਾਨ ਜਾਂ ਫਿਰ ਹੋਰ ਕਹੀਏ ਫੋਰਨ ਕੰਟਰੀਆਂ ਦੇ ਵਿੱਚ ਬਣਦੀ ਹੈ, ਪਰ ਇੰਡੀਆ ਦੇ ਵਿੱਚ ਹਲੇ ਇਸ ਦੀ ਜਿਹੜੀ ਕਿ ਮੈਨੂਫੈਕਚਰਿੰਗ ਨਹੀਂ ਹੁੰਦੀ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਪੂਰੀ ਪਲਾਨਿੰਗ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਗੈਂਗ ਵਾਰ ਦੇ ਨਾਲ ਇਸ ਮਾਮਲੇ ਨੂੰ ਜੋੜਿਆ ਜਾ ਰਿਹਾ। ਫਿਲਹਾਲ ਜਿਹੜਾ ਕਿ ਆਈਜੀ ਚੰਡੀਗੜ੍ਹ ਹੈਗੇ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੀ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ। ਪੂਰੇ ਐਂਗਲਸ ਤੋਂ ਇਸ ਮਾਮਲੇ ਨੂੰ ਘੋਖ ਪੜਤਾਲ ਕੀਤਾ ਜਾ ਰਿਹਾ ਹੈ ਅਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿੱਥੇ ਗੋਲਡੀ ਬਰਾੜ ਦੇ ਵੱਲੋਂ ਇੱਕ ਕਥਿਤ ਆਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਦੀ ਹਮਦਰਦ ਮੀਡੀਆ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ। ਉਸ ਦੇ ਵਿੱਚ ਲਾਰੈਂਸ ਦੇ ਉੱਪਰ ਇਹ ਐਲੀਗੇਸ਼ਨ ਲਗਾ ਦਿੱਤੇ ਜਾਂਦੇ ਨੇ ਕਿ ਲਾਰੈਂਸ ਨੇ ਆਪਣੇ ਦਗਾ ਕਮਾਇਆ, ਯਾਰ ਮਾਰ ਕੀਤੀ ਹੈ ਅਤੇ ਆਪਣੇ ਹੀ ਕਰੀਬੀ ਨੂੰ ਮਰਵਾ ਦਿੱਤਾ ਹੈ। ਜਦਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਜਿਹੜਾ ਕਿ ਲਾਰੈਂਸ ਗੈਂਗ ਦੇ ਵੱਲੋਂ ਵੀ ਇੱਕ ਪੋਸਟ ਪਾਈ ਜਾਂਦੀ ਹੈਗੀ ਹੈ ਰੋਹਿਤ ਬਾਕਸਰ ਦੇ ਨਾਮ ਤੋਂ, ਜਿਹੜੀ ਪੋਸਟ ਪਾਈ ਜਾਂਦੀ, ਇਹ ਵੀ ਜਿਹੜੀ ਕਿ ਹਮਦਰਦ ਮੀਡੀਆ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਅਤੇ ਇਹ ਕਿਹਾ ਜਾਂਦਾ ਕਿ ਪੈਰੀ ਨੇ ਜਿਹੜਾ ਕੀ ਹੈ ਸਾਡੇ ਨਾਲ ਧੋਖਾ ਕੀਤਾ ਅਤੇ ਸਾਡੇ ਦੁਸ਼ਮਣ ਦੇ ਲਈ ਕੰਮ ਕਰਦਾ ਸੀ, ਜਿਸ ਕਰਕੇ ਉਸ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਰੁਖ ਰਹਿਣ ਵਾਲਾ ਹੈ, ਕਿ ਨਵੀਂ ਗੈਂਗਵਾਰ ਦਾ ਜਿਹੜਾ ਕਿ ਇਸ ਵਾਰਦਾਤ ਤੋਂ ਬਾਅਦ ਜਿਹੜਾ ਕਿ ਸਿਲਸਿਲਾ ਉਹ ਸ਼ੁਰੂ ਹੋ ਜਾਵੇਗਾ, ਇਹ ਦੇਖਣਾ ਬੇਹੱਦ ਅਹਿਮ ਹੋਵੇਗਾ ਅਤੇ ਹੋਰ ਪਲ ਪਲ ਦੀ ਅਪਡੇਟ ਜਿਹੜੀ ਕਿ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾਵੇਗੀ ਇਸ ਵਾਰਦਾਤ ਨੂੰ ਲੈ ਕੇ, ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਹਮਦਰਦ ਮੀਡੀਆ ਦੇ ਨਾਲ। ਕੈਮਰਾਮੈਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।